ਕੀ ਰਾਵਣ ਨਾਲ ਇਨਸਾਫ਼ ਹੋਇਆ? ਰਾਵਣ ਦੇ ਜੀਵਨ ਦਾ ਅਸਲ ਸੱਚ। ਸੰਸਾਰ ਵਿੱਚ ਸ਼ੁਰੂ ਤੋਂ ਹੀ ਚੰਗਿਆਈ ਅਤੇ ਬੁਰਿਆਈ ਦੀ ਜੰਗ ਚੱਲਦੀ ਆ ਰਹੀ ਹੈ। ਜਿਵੇਂ ਚੰਗੇ ਸਮੇਂ ਨੂੰ ਸਤਯੁਗ ਅਤੇ ਬੁਰੇ ਨੂੰ ਕਲਯੁਗ ਕਿਹਾ ਗਿਆ ਹੈ, ਇਸੇ ਤਰ੍ਹਾਂ ਭਲੇ ਪੁਰਸ਼ਾਂ ਨੂੰ ਦੇਵਤੇ ਅਤੇ ਬੁਰਿਆਂ ਨੂੰ ਦੈਂਤ ਰਾਖਸ਼ ਕਿਹਾ ਜਾਂਦਾ ਹੈ। ਇੱਕ ਮਹਾਨ ਵਿਦਵਾਨ ਜਿਸ ਦਾ ਦਸਾਂ ਸਿਰਾਂ ਵਰਗਾ ਦਿਮਾਗ ਸੀ, ਉਸਨੇ ਸਮੇਂ ਦੀ ਵੰਡ ਕੀਤੀ, ਮਹੀਨੇ, ਸਾਲ ਬਣਾਏ। ਜੋ ਕੈਲੰਡਰ ਆਪਾਂ ਦੇਖਦੇ ਹਾਂ, ਇਸ ਨੂੰ ਵੀ ਰਾਵਣ ਨੇ ਬਣਾਇਆ ਸੀ। ਕੀ ਕਾਰਨ ਸਨ ਇੰਨੇ ਸਮਝਦਾਰ ਬੰਦੇ ਨੂੰ ਰਾਖਸ਼ ਦਾ ਨਾਂ ਦੇ ਕੇ ਉਸਦੇ ਪੁਤਲੇ ਸਾੜੇ ਜਾਂਦੇ ਹਨ? ਇਸ ਵੀਡੀਓ ਰਾਹੀਂ ਦੁਸਹਿਰੇ ਬਾਰੇ ਪੂਰੀ ਜਾਣਕਾਰੀ ਬਹੁਤ ਹੀ ਘੱਟ ਸ਼ਬਦਾਂ ਵਿੱਚ ਦੱਸਾਂਗੇ, ਅਖੀਰ ਤੱਕ ਜ਼ਰੂਰ ਸੁਣਨਾ ਜੀ। ਦੁਸਹਿਰਾ, ਜਿਸ ਨੂੰ ਵਿਜੈਦਸ਼ਮੀ ਵੀ ਕਿਹਾ ਜਾਂਦਾ ਹੈ, ਤਿਉਹਾਰ ਹਿੰਦੂ ਮਤ ਅੰਦਰ ਸ਼੍ਰੀ ਰਾਮ ਚੰਦਰ ਜੀ ਦੀ ਰਾਵਣ ਉੱਤੇ ਜਿੱਤ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਰਮਾਇਣ ਅਨੁਸਾਰ ਰਾਮ ਨੇ ਰਾਵਣ ਨੂੰ ਹਰਾਉਣ ਲਈ ਲੰਕਾ ਉੱਤੇ ਹਮਲਾ ਕੀਤਾ। 9 ਦਿਨਾਂ ਦੀ ਲੜਾਈ ਨਵਰਾਤਰੀ ਤੋਂ ਬਾਅਦ 10ਵੇਂ ਦਿਨ ਰਾਵਣ ਦਾ ਅੰਤ ਕੀਤਾ। ਇਹ ਦਿਨ ਵਿਜੈਦਸ਼ਮੀ ਦੁਸਹਿਰੇ ਵਜੋਂ ਮਨਾਇਆ ਜਾਂਦਾ ਹੈ, ਜੋ ਅੱਛਾਈ ਦੀ ਬੁਰਾਈ ਉੱਤੇ ਜਿੱਤ ਦਾ ਪ੍ਰਤੀਕ ਹੈ। ਰਾਵਣ ਜਨਮ ਤੋਂ ਬੁਰਾ ਨਹੀਂ ਸੀ। ਉਹ ਬ੍ਰਾਹਮਣਾਂ ਦੇ ਘਰ ਉੱਚੀ ਕੁਲ ਵਿੱਚ ਪੈਦਾ ਹੋਇਆ, ਬੜਾ ਸੁੰਦਰ ਸਰੂਪ ਸੀ। ਲੰਕਾ ਦਾ ਰਾਜਾ ਇੱਕ ਬਹੁਤ ਵੱਡਾ ਵਿਦਵਾਨ ਸੀ। ਹਰ ਮਨੁੱਖ ਦੇ ਵਿੱਚ ਜਿੱਥੇ ਗੁਣ ਹੁੰਦੇ ਨੇ, ਉੱਥੇ ਕੁਝ ਔਗਣ ਵੀ ਹੁੰਦੇ ਹਨ। ਰਾਵਣ ਵੱਲੋਂ ਸੀਤਾ ਨੂੰ ਚੁੱਕਣ ਵਾਲੇ ਔਗੁਣ ਕਰਕੇ ਦੁਨੀਆ ਨੇ ਉਸ ਦੇ ਸਾਰੇ ਗੁਣਾਂ ਤੇ ਪਰਦਾ ਪਾ ਦਿੱਤਾ। ਸੀਤਾ ਨੂੰ ਉਹ ਚੁੱਕ ਕੇ ਜ਼ਰੂਰ ਲਿਆਇਆ ਸੀ, ਪਰ ਉਸਨੇ ਕੋਈ ਬੁਰਾ ਰਾਖਸ਼ਾਂ ਵਾਲਾ ਵਿਵਹਾਰ ਨਹੀਂ ਸੀ ਕੀਤਾ। ਸੀਤਾ ਨੂੰ ਚੁੱਕਣ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਸੀ। ਪਹਿਲਾਂ ਲਛਮਣ ਵੱਲੋਂ ਰਾਵਣ ਦੀ ਭੈਣ ਸਰੂਪਨਖਾ ਦਾ ਨੱਕ ਵੱਢਿਆ ਗਿਆ। ਸਰੂਪਨਖਾ ਦੀ ਗਲਤੀ ਜ਼ਰੂਰ ਸੀ, ਉਸਨੇ ਲਛਮਣ ਨਾਲ ਵਿਆਹ ਦੀ ਜਿੱਦ ਕੀਤੀ, ਪਰ ਲਛਮਣ ਵੱਲੋਂ ਉਸਦਾ ਨੱਕ ਵੱਢ ਕੇ ਬਹੁਤ ਵੱਡੀ ਸਜ਼ਾ ਦਿੱਤੀ ਗਈ। ਹੁਣ ਕਿਸੇ ਇਸਤਰੀ ਦਾ ਨੱਕ ਕੱਟ ਦੇਣੀ, ਇਹ ਤੇ ਸਾਰੀ ਜ਼ਿੰਦਗੀ ਲਈ ਉਸ ਨੂੰ ਕੁਰੂਪ ਕਰ ਦੇਣਾ ਹੈ।
ਇਹ ਪਹਿਲ ਲਕਸ਼ਮਣ ਤੋਂ ਹੋਈ ਸੀ, ਰਾਵਣ ਤੋਂ ਨਹੀਂ। ਕਿਸੇ ਆਮ ਸਧਾਰਨ ਮਨੁੱਖ ਦੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ, ਸ਼ਾਇਦ ਉਹ ਵੀ ਬਦਲੇ ਦੀ ਭਾਵਨਾ 'ਚ ਆ ਜਾਏਗਾ। ਪਰ ਉਹ ਤੇ ਲੰਕਾ ਦੇ ਰਾਜੇ ਦੀ ਭੈਣ ਸੀ। ਬੜਾ ਸ਼ਕਤੀਸ਼ਾਲੀ, ਤਾਕਤਵਰ ਰਾਜਾ ਸੀ। ਗੁਰਬਾਣੀ ਵਿੱਚ ਦੱਸਿਆ ਗਿਆ ਹੈ, ਚੰਦ ਸੂਰਜ ਜਾ ਕੇ ਤਪਤ ਰਸੋਈ। ਉਸ ਸਮੇਂ ਸੂਰਜ ਦੀਆਂ ਕਿਰਨਾਂ ਨਾਲ ਰਸੋਈ ਦੇ ਚੁੱਲ੍ਹੇ ਬਲਦੇ ਸਨ। ਪਤਾ ਨਹੀਂ ਕਿਸ ਢੰਗ ਨਾਲ ਉਸਨੇ ਇਹ ਚੁੱਲ੍ਹੇ ਬਣਾਏ ਹੋਣਗੇ। ਉਸ ਜ਼ਮਾਨੇ ਵਿੱਚ ਸੋਲਰ ਸਿਸਟਮ, ਸੂਰਜੀ ਊਰਜਾ, ਰੌਸ਼ਨੀ ਤੋਂ ਕੰਮ ਲਿਆ ਸੀ ਇਸ ਰਾਵਣ ਨੇ। ਇਹਦਾ ਮਤਲਬ ਕਿ ਉਸ ਜ਼ਮਾਨੇ ਵਿੱਚ ਬੜੀ ਤਰੱਕੀ ਕਰ ਰਹੀ ਸੀ। ਰਾਵਣ ਨੇ ਆਪਣੇ ਮਹਿਲ ਦੇ ਉੱਤੇ ਸੋਨਾ ਚਾੜ੍ਹਿਆ ਹੋਇਆ ਸੀ, ਸੋਨੇ ਦੀ ਲੰਕਾ ਸੀ। ਚਾਰੇ ਵੇਦ ਉਸਨੂੰ ਜ਼ਬਾਨੀ ਯਾਦ ਸਨ। ਉਹਦਾ ਮਨ ਇਕਾਗਰ ਸੀ, ਤਾਂ ਹੀ ਵੇਦ ਜ਼ੁਬਾਨੀ ਯਾਦ ਹੋਏ। ਸ਼ਿਵ ਜੀ ਦਾ ਬਹੁਤ ਵੱਡਾ ਉਪਾਸਕ ਸੀ। ਅਸਲ ਵਿੱਚ ਇਹ ਹਾਰਿਆ ਕਿਉਂ? ਇਸ ਦੀ ਹਾਰਨ ਦਾ ਕਾਰਨ ਕੀ ਸੀ? ਕਹਿੰਦੇ ਧੋਖਾ ਭਰਾ ਬਾਗੀ ਹੋ ਗਿਆ। ਉਸਨੇ ਸਾਰੇ ਭੇਦ ਰਾਮ ਨੂੰ ਦੱਸ ਦਿੱਤੇ। ਭਰਾ ਵਿਭੀਸ਼ਣ ਦੀ ਗੱਦਾਰੀ ਹੀ ਹਾਰ ਦਾ ਕਾਰਨ ਬਣੀ। ਜਦ ਵੀ ਕੋਈ ਹਾਰਦਾ ਹੈ, ਯਕੀਨ ਮਾਨਿਓ, ਆਪਣਿਆਂ ਕਰਕੇ ਹੀ ਹਾਰਦਾ ਹੈ। ਇੱਕ ਬੜੀ ਮਸ਼ਹੂਰ ਕਹਾਵਤ ਵੀ ਹੈ, ਘਰ ਦਾ ਭੇਤੀ ਲੰਕਾ ਢਾਵੇ। ਆਪਣਿਆਂ ਦੀ ਗੱਦਾਰੀ ਕਰਕੇ ਸਾਰੀ ਲੰਕਾ ਤਬਾਹ ਹੋ ਗਈ। ਅਖੀਰ ਰਾਵਣ ਬੇਹੋਸ਼ ਹੋ ਕੇ ਧਰਤੀ ਤੇ ਡਿੱਗਦਾ ਹੈ। ਸੈਂਕੜੇ ਬਾਣ ਉਸਦੇ ਸਰੀਰ ਵਿੱਚ ਲੱਗੇ ਸਨ। ਕਹਿੰਦੇ ਰਾਮ ਜੀ ਦੇ ਮੂੰਹੋਂ ਵੀ ਸ਼ਬਦ ਨਿਕਲੇ, ਇੱਕ ਬਹੁਤ ਵੱਡੇ ਵਿਦਵਾਨ ਦਾ ਅੱਜ ਅੰਤ ਹੋ ਗਿਆ। ਉਸਨੇ ਲਕਸ਼ਮਣ ਨੂੰ ਕਿਹਾ ਕਿ ਇੱਕ ਬਹੁਤ ਕੀਮਤੀ ਮਨੁੱਖ ਉਸਨੂੰ ਅਸੀਂ ਜ਼ਮੀਨ ਤੇ ਸੁੱਟ ਦਿੱਤਾ ਹੈ। ਉਸਦੇ ਆਖਰੀ ਪ੍ਰਾਣ ਨਿਕਲ ਰਹੇ ਹਨ। ਲਕਸ਼ਮਣ ਨੂੰ ਤੂੰ ਜਾ, ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ। ਲਕਸ਼ਮਣ ਗਿਆ, ਪਰ ਉਸਨੂੰ ਰਾਵਣ ਵੱਲੋਂ ਕੋਈ ਉੱਤਰ ਨਾ ਦਿੱਤਾ ਗਿਆ। ਲਕਸ਼ਮਣ ਵਾਪਸ ਆ ਗਿਆ। ਕਹਿੰਦਾ, ਭਗਵਾਨ, ਉਹ ਤੇ ਬੋਲਦਾ ਹੀ ਨਹੀਂ। ਰਾਮ ਕਹਿੰਦੇ ਨੇ, ਲਕਸ਼ਮਣ, ਤੇਰੇ ਕੋਲ ਉਹ ਤਰੀਕਾ ਨਹੀਂ ਹੈ ਗਿਆਨ ਲੈਣ ਜਾਂ ਜਿਸਦੇ ਕੋਲ ਗਿਆਨ ਲੈਣ ਲਈ ਜਾਈਦਾ ਹੈ, ਉਹਦੇ ਸਿਰ ਵਾਲੇ ਪਾਸੇ ਨਹੀਂ ਖੜ੍ਹੇ ਹੋਈਦਾ। ਜਾਓ, ਉਸਦੇ ਕਦਮਾਂ ਦੇ ਵਿੱਚ ਖੜ੍ਹਾ ਹੋ ਤੇ ਹੱਥ ਜੋੜ ਕੇ ਗਿਆਨ ਦੀ ਮੰਗ ਕਰ।
ਸੋਚੋ, ਜਿਸ ਦੇ ਕਦਮਾਂ ਵਿੱਚ ਰਾਮ ਆਪਣੇ ਭਰਾ ਨੂੰ ਖੜ੍ਹਾ ਕਰਨਾ ਚਾਹੁੰਦਾ ਨੇ, ਯਕੀਨ ਜਾਣੋ ਇਹ ਮਨੁੱਖ ਕੋਈ ਮਾਮੂਲੀ ਪੱਧਰ ਦਾ ਨਹੀਂ ਹੋ ਸਕਦਾ। ਬੜਾ ਕੀਮਤੀ ਇਨਸਾਨ ਸੀ। ਕਦਮਾਂ ਦੇ ਵਿੱਚ ਖੜ੍ਹਾ ਹੋਇਆ ਲਕਸ਼ਮਣ ਹੱਥ ਜੋੜ ਕੇ ਕਹਿਣ ਲੱਗਾ, ਜ਼ਿੰਦਗੀ ਦਾ ਕੋਈ ਕੀਮਤੀ ਅਨੁਭਵ ਇਸ ਆਖਰੀ ਸਮੇਂ ਲਈ ਸਾਡੀ ਝੋਲੀ ਪਾਓ। ਕਹਿੰਦੇ ਰਾਵਣ ਦੇ ਨੇਤਰ ਖੁੱਲ੍ਹੇ ਨੇ, ਬੋਲਿਆ, ਲਕਸ਼ਮਣ, ਹੁਣ ਤੈਨੂੰ ਕੁਝ ਲੈਣ ਦਾ ਢੰਗ ਆਇਆ। ਸੁਣ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ੍ਹ ਕਦੀ ਨਹੀਂ ਆਉਂਦਾ। ਜੋ ਜ਼ਰੂਰੀ ਕੰਮ ਹੋਵੇ, ਉਸ ਨੂੰ ਹਮੇਸ਼ਾ ਅੱਜ ਹੀ ਕਰ ਲੈਣਾ ਚਾਹੀਦਾ ਹੈ। ਮੁਲਤਵੀ ਨਹੀਂ ਕਰਨਾ ਚਾਹੀਦਾ, ਕੱਲ੍ਹ 'ਤੇ ਨਹੀਂ ਸੁੱਟਣਾ ਚਾਹੀਦਾ, ਅੱਜ ਹੀ ਕਰਨਾ ਚਾਹੀਦਾ ਹੈ। ਗਿਆਨ ਰਾਵਣ ਨੇ ਮਰਨ ਸਮੇਂ ਲਕਸ਼ਮਣ ਨੂੰ ਦਿੱਤਾ। ਇੱਥੇ ਇੱਕ ਗੱਲ ਸਮਝਣੀ ਬੜੀ ਜ਼ਰੂਰੀ ਹੈ, ਜਿਸ ਨਾਲ ਰਾਮ ਜੀ ਦਾ ਇੰਨਾ ਵੱਡਾ ਯੁੱਧ ਹੋਇਆ ਹੋਵੇ, ਫਿਰ ਵੀ ਉਸ ਕੋਲ ਗੁਣ ਲੈਣ ਲਈ ਲਕਸ਼ਮਣ ਨੂੰ ਭੇਜ ਰਹੇ ਨੇ। ਕਹਿੰਦੇ ਉਸ ਦੇ ਪੈਰਾਂ ਵਾਲੇ ਪਾਸੇ ਖਲੋ ਕੇ ਗਿਆਨ ਮੰਗ। ਠੀਕ, ਰਾਵਣ ਬੁਰਾ ਜ਼ਰੂਰ ਬਣ ਗਿਆ ਕਿਉਂਕਿ ਉਹ ਹਾਰ ਗਿਆ ਸੀ, ਪਰ ਉਸ ਉੱਤੇ ਇੱਕ ਵੀ ਧੱਬਾ ਨਹੀਂ ਹੈ। ਸੀਤਾ ਨੂੰ ਉਸਨੇ ਸਿਰਫ ਕੈਦ ਵਿੱਚ ਰੱਖਿਆ ਸੀ, ਉਹ ਵੀ ਆਪਣੇ ਮਹਿਲਾਂ ਦੇ ਵਿੱਚ ਨਹੀਂ, ਆਪਣੇ ਮਹਿਲਾਂ ਤੋਂ ਬਹੁਤ ਦੂਰ ਅਸ਼ੋਕ ਵਾਟਿਕਾ ਦੇ ਵਿੱਚ। ਉਹ ਉਸਦੇ ਉੱਚੇ ਇਖਲਾਕ ਦੀ ਨਿਸ਼ਾਨੀ ਹੈ, ਇਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਸੀ। ਉਹਨੇ ਐਲਾਨਿਆ ਕਿ ਇਹ ਮੇਰੀ ਭੈਣ ਦੀ ਨੱਕ ਨਹੀਂ ਕੱਟੀ, ਮੇਰੀ ਨੱਕ ਕੱਟੀ ਗਈ ਹੈ, ਮੈਂ ਹੁਣ ਰਾਮ ਦੀ ਨੱਕ ਕੱਟ ਕੇ ਬਦਲਾ ਲਵਾਂਗਾ। ਜਦ ਵੀ ਰਾਵਣ ਨੂੰ ਜਲਾਉਂਦੇ ਨੇ, ਉਸ ਤੋਂ ਪਹਿਲੇ ਸਾਰਾ ਦਿਨ ਹਿੰਦੂ ਲੋਕ ਮੱਥਾ ਟੇਕਦੇ ਨੇ, ਪੂਜਾ ਕਰਦੇ ਨੇ। ਇੱਕ ਪਾਸੇ ਤਾਂ ਇਸ ਦਾ ਪੁਤਲਾ ਜਲਾਉਣਾ ਬੇਇੱਜ਼ਤੀ ਕਰਨੀ ਹੈ, ਫਿਰ ਵੀ ਮੱਥਾ ਟੇਕ ਰਹੇ, ਪਰਿਕਰਮਾ ਕਰ ਰਹੇ। ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਖਿਆਲ ਹੈ ਕਿ ਇਹ ਬੰਦਾ ਭਗਵਾਨ ਦੀ ਤਰ੍ਹਾਂ ਸੀ। ਇਸ ਵੱਡੀ ਜੰਗ ਦਾ ਕਾਰਨ ਦੋ ਇਸਤਰੀਆਂ ਸਨ, ਇੱਕ ਸਰੂਪਨਖਾ ਤੇ ਸੀਤਾ। ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰ ਦਈਏ ਤਾਂ ਯੁੱਧ ਨਹੀਂ ਹੋਣਾ ਸੀ। ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ। ਦੁਨੀਆ ਦਾ ਇਤਿਹਾਸ ਵਿੱਚ ਹਮੇਸ਼ਾ ਯੁੱਧ ਦੇ ਤਿੰਨ ਕਾਰਨ ਰਹੇ ਹਨ: ਜ਼ਰ, ਜੋਰੂ ਤੇ ਜ਼ਮੀਨ। ਕੇਵਲ ਸਿੱਖ ਇਤਿਹਾਸ ਵਿੱਚ ਹੀ ਜਬਰ ਜ਼ੁਲਮ ਨੂੰ ਮਿਟਾਉਣ ਲਈ ਜੰਗਾਂ ਹੋਈਆਂ, ਧਰਮ ਲਈ ਆਪਾ ਕੁਰਬਾਨ ਕੀਤਾ। ਬਹੁਤ ਥਾਵਾਂ 'ਤੇ ਰਾਵਣ ਨੂੰ ਵੀ ਪੂਜਿਆ ਜਾ ਰਿਹਾ ਹੈ। ਦੁਸਹਿਰੇ ਬਾਰੇ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਇਆਂ ਭੁੱਲਾਂ ਦੀ ਖਿਮਾ। ਧੰਨਵਾਦ।